ਵਿਕਰਮ ਦਾ ਜਿਹੜਾ ਫੋਨ ਆ, ਉਹ ਟੁੱਟ ਚੁੱਕਿਆ ਹੈ ਸਾਰਾ। ਅਮਨ ਦੀਦੀ ਕੋਲੋਂ ਫੋਨ ਟੁੱਟ ਗਿਆ ਸੀਗਾ। 11 ਕੁ ਵਜੇ ਫੋਨ ਲਗਾਇਆ ਤੇ ਦੀਦੀ ਹੁਣਾਂ ਨੇ ਕੰਮ ਸੀਗਾ, ਦੀਦੀ ਹੁਣੀ ਬਾਹਰ ਉੱਠ ਕੇ ਆ ਗਏ ਤੇ ਲੰਘਣ ਲੱਗਿਆ, ਜਦੋਂ ਅੰਦਰ ਨੂੰ ਜਾਣ ਲੱਗਿਆ, ਲੰਘਣ ਲੱਗਿਆ ਸੂਟ ਦੇ ਨਾਲ ਅਟਕ ਗਏ। ਚਾਰਜਰ ਦੀ ਜਿਹੜੀ ਲੀਡ ਸੀਗੀ ਅਟਕ ਕੇ ਨਾਲ।
ਜੋ ਹਰਾਮ ਦਾ ਪੈਸਾ ਨਿਕਲਣ ਲੱਗ ਗਿਆ ਨਾ ਬਾਹਰ, ਐਂ ਨਿਕਲਦਾ ਹੁੰਦਾ। ਪਹਿਲਾਂ ਅਮਨ ਕੋਲੇ ਗਿਆ ਇਹ, ਇਹਨੇ ਗੱਡੀ ਹੱਥ ਕਰਨ ਲੱਗ ਐਤਵਾਰ ਦੀ। 2-3 ਦਿਨ ਪਹਿਲਾਂ ਘਰੇ ਇਹਦਾ ਟਾਇਰ ਟੂਰ ਜਿਹਾ ਤੁਹਾਡਾ ਪਾਟਿਆ ਗੱਡੀ ਦਾ, ਤੇ ਕੱਲ੍ਹ ਪਰਸੋਂ ਘਰੇ ਬੈਟਰੀ ਬੂਟਰੀ ਉਹ ਵੀ ਪਤਾ ਨੀ ਚਾਰਜ ਕਰਾਈ ਜਾਂਦਾ ਸੀ। ਅੱਜ ਕਹੀ ਜਾਂਦਾ ਕੰਧ ਡਿੱਗ ਪਈ, ਕੰਧ ਡਿੱਗ ਪਈ। ਤੇ ਪਹਿਲਾਂ ਤੁਹਾਡਾ ਉੱਥੋਂ ਘਰੋਂ ਜੁੱਲੀ ਬਿਸਤਰਾ ਚੁਕਾਤਾ। ਇੰਨਾ ਕੁਛ ਤੁਹਾਡੇ ਨਾਲ ਹੋਈ ਜਾਂਦਾ, ਤਾਂ ਹੀ ਹੋਈ ਜਾਂਦਾ। ਸਾਰੇ ਕੁੜੀਆਂ ਦੇ ਪੈਸੇ ਖਾਂਦੇ ਹੋ, ਕੁੜੀਆਂ ਦੇ ਪੈਸੇ ਤਾਂ ਊਂ ਨਹੀਂ ਖਾਈਦੇ ਹੁੰਦੇ ਪਾਗਲ। ਤੇ ਤੁਸੀਂ ਭੈਣ ਚੋ ਪੈਸੇ ਵੀ ਖਾਂਦੇ ਹੋ ਤੇ ਅਗਲਿਆਂ ਦੀ ਬਦਨਾਮੀ ਵੀ ਕਰਦੇ ਹੋ। ਦੇਣਾ ਲੈਣਾ ਸਭ ਇੱਥੇ ਹੀ ਨਿਕਲੂਗਾ, ਤੁਸੀਂ ਟੈਨਸ਼ਨ ਨਾ ਲਓ। ਕੀੜੇ ਪੈ ਪੈ ਮਰੋਗੇ ਤੁਸੀਂ, ਐਂ ਸੌਖੇ ਨਹੀਂ ਮਰਦੇ। ਗੱਡੀ ਬਿਸਤਰਾ ਤੁਹਾਡਾ ਹਾਲੇ ਸਭ ਵਿਕ ਜੂਗਾ, ਦੇਖ ਲਈ ਇੱਕ ਦਿਨ। ਹੁਣ ਜ਼ਿਆਦਾ ਟਾਈਮ ਹੈ ਨਹੀਂ, ਤੇਰਾ ਡਾਊਨਫਾਲ ਹੋ ਗਿਆ ਸਟਾਰ ਤੇਰਾ। ਜਿੰਨਾ ਗੰਦ ਪਾਉਣਾ ਸੀ ਤੂੰ ਪਾ ਲਿਆ, ਤੇ ਹੁਣ ਮਹੀਨੇ ਦੇ ਵਿੱਚ ਵਿੱਚ ਹੀ ਤੈਨੂੰ ਮੈਂ ਇੱਥੇ ਦਿਹਾੜੀਆਂ ਕਰਦਾ ਦਿਖਾ ਦੂੰਗਾ। ਸੁੱਖ ਰੱਖੀਂ ਸਭ ਪਾਸੇ, ਸਭ ਪਾਸੇ ਤਾਂ ਸੁੱਖ ਹੀ ਹੈ ਭੈਣ, ਤੁਸੀਂ ਨਾ ਕਿਸੇ ਪਾਸੇ ਸੁੱਖ ਰੱਖਿਓ। ਤੁਸੀਂ ਤਾਂ ਲੋਕਾਂ ਦੇ ਪੈਸੇ ਫੜ ਫੜ ਖਾਈ ਜਾਂਦੇ ਹੋ ਲੱਖਾਂ ਰੁਪਈਆ, ਉਹਨਾਂ ਦੀ ਸੁੱਖ ਸ਼ਾਂਤੀ ਦਾ ਖਿਆਲ ਕੌਣ ਕਰੂ? ਚਲੋ ਗੱਡੀ ਹੋ ਗਈ ਖਰਾਬ ਇਹਦੀ, ਟਾਇਰ ਟੂਰ ਪਾੜ ਗਿਆ, ਲਾਈਟਾਂ ਲੂਟਾਂ ਟੁੱਟ ਗਈਆਂ।
ਭਾਈ, ਪਰਮਾਤਮਾ ਦੇ ਘਰੇ ਦੇਰ ਹੈ, ਹਨੇਰ ਨਹੀਂ ਹੈਗੀ। ਇਹ ਗੱਲ ਮੇਰੀ ਯਾਦ ਰੱਖੀਂ। ਹਲੇ ਅੱਗੇ ਅੱਗੇ ਤੇਰੇ ਨਾਲ ਬਹੁਤ ਕੁਝ ਹੋਣਾ। ਰੱਬ ਤੋਂ ਡਰ ਕੇ ਰਿਹਾ ਕਰੋ, ਨਾ ਇਹਨੂੰ ਰੱਬ ਨੂੰ ਟੱਬ ਦੱਸਿਆ ਕਰੋ। ਦੇਖ ਲਓ ਇਹਨਾਂ ਦੇ ਥੰਬਨੇਲ, ਸਾਡੀ ਹਾਲਾਤ ਖਰਾਬ, ਐਕਸੀਡੈਂਟ ਹੋ ਗਿਆ, ਮੰਮੀ ਦੇ ਸੱਟ ਵੱਜ ਗਈ, ਇਹ ਹੋ ਗਿਆ, ਉਹ ਹੋ ਗਿਆ। ਜੋ ਜੋ ਤੂੰ ਲਿਖੀ ਹੈ ਨਾ, ਸਾਰਾ ਕੁਝ ਹੁਣ ਤੁਹਾਡੇ ਨਾਲ ਹੋਣਾ ਹੈ ਇਹ। ਜੇ ਤੁਸੀਂ ਨਾ ਰੱਬ ਤੋਂ, ਪਰਮਾਤਮਾ ਤੋਂ ਮਾਫੀ ਮੰਗੀ, ਨਾ ਲੋਕਾਂ ਦਾ ਫੁੱਦੂ ਖਿੱਚਣੇ ਹਟੇ, ਇਹ ਸਾਰਾ ਕੁਝ ਤੁਹਾਡੇ ਨਾਲ ਰੀਅਲ 'ਚ ਹੋਣਾ ਹੈ। ਇਹਦਾ ਤੁਸੀਂ ਥੰਬਨੇਲ 'ਚ ਲਿਖਿਆ ਨਾ, ਤੁਹਾਡੀ ਜ਼ਿੰਦਗੀ 'ਚ ਇਹ ਸਾਰਾ ਕੁਝ ਹੋਣਾ ਹੈ, ਤੁਹਾਡੇ ਕੀੜੇ ਪੈਣਗੇ। ਲੇਟ ਲੇਟ ਕੇ ਮਰੋਗੇ ਤੁਸੀਂ, ਤੁਹਾਡੇ ਤੋਂ ਉੱਠ ਕੇ ਬਾਥਰੂਮ ਵੀ ਨਹੀਂ ਜਾਇਆ ਜਾਣਾ। ਇਹੋ ਜਿਹਾ ਹਾਲ ਹੁੰਦਾ ਤੁਹਾਡੇ ਵਰਗੇ ਲੋਕਾਂ ਦਾ। ਲੋਕਾਂ ਦੀ ਮਿਹਨਤ ਦਾ ਪੈਸਾ ਤੁਸੀਂ ਐਂ ਲੁੱਟੀ ਜਾਂਦੇ ਹੋ ਸ਼ਰੇਆਮ, ਸਾਲੇ ਪਾਗਲ।
ਕਮੀਆਂ ਨਹੀਂ ਪੂਰੀਆਂ ਹੁੰਦੀਆਂ, ਲੈ। ਕਮੀਆਂ ਨਹੀਂ ਕਹਿੰਦੇ ਪੂਰੀਆਂ ਹੁੰਦੀਆਂ। ਉਹ ਵੀ ਹੋ ਜਾਂਦੀਆਂ ਪੂਰੀਆਂ, ਇੱਕ ਦੋ ਦਿਨ ਲੱਗਦਾ ਹੁੰਦਾ। ਦਾ ਡਬਲ MP welcome.